Canada ਦੇ ਵਿੱਚ ਲਿਬਰਲ ਸਰਕਾਰ ਦੇ ਵੱਲੋਂ ਛੋਟੇ ਬਿਜ਼ਨੈਸਸ ਨੂੰ ਪ੍ਰਫੁੱਲਿਤ ਕਰਨ ਦੇ ਲਈ ਬਹੁਤ ਸੋਹਣੇ ਉਪਰਾਲੇ ਕੀਤੇ ਗਏ ਹਨ। ਇਸੇ ਦੇ ਚੱਲਦਿਆਂ ਅੱਜ MP Kamal Khaira ਅਤੇ MP ਸ਼ਫਕਤ ਅਲੀ Brampton ਦੇ ਇੱਕ ਬੇਕਰੀ ਤੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਬੇਕਰੀ ਦਾ ਟੂਰ ਕੀਤਾ ਗਿਆ। ਦੱਸ ਦਈਏ ਕਿ ਬੇਕਰੀ ਦਾ ਨਾਮ Grey Matlock Bakery ਹੈ ਅਤੇ ਇਹ ਬੇਕਰੀ ਦਾ ਟੂਰ ਇਸ ਕਾਰਨ ਕੀਤਾ ਗਿਆ ਕਿਉਂਕਿ ਇਹ ਬੇਕਰੀ ਦੇ ਓਨਰ 2016 ਦੇ ਵਿੱਚ Canada ਆਏ ਸਨ ਤੇ 2018 ਦੇ ਵਿੱਚ ਉਹਨਾਂ ਦੇ ਵੱਲੋਂ ਬੇਕਰੀ ਦੀ ਸ਼ੁਰੂਆਤ ਕੀਤੀ ਗਈ। ਉਸ ਤੋਂ ਬਾਅਦ ਕੋਵਿਡ ਸਮੇਂ ਦੌਰਾਨ ਵੀ ਉਹਨਾਂ ਦੇ ਵੱਲੋਂ ਆਪਣਾ ਕੰਮ ਨਿਰੰਤਰ ਜਾਰੀ ਰੱਖਿਆ ਗਿਆ ਅਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ MP ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਉਹਨਾਂ ਹੋਰ ਕੀ ਕੁਝ ਕਿਹਾ, ਇਸ ਰਿਪੋਰਟ ਦੇ ਵਿੱਚ ਸਾਂਝਾ ਕਰਦੇ ਹਾਂ। Brampton ਵੈਸਟ ਤੋਂ ਮੈਂਬਰ ਆਫ ਪਾਰਲੀਮੈਂਟ ਕਮਲ ਖਹਿਰਾ ਦੇ ਵੱਲੋਂ Brampton ਦੇ ਵਿੱਚ Grey Matlock Bakery ਦੇ ਵਿੱਚ ਸ਼ਿਰਕਤ ਕੀਤੀ ਗਈ, ਜਿੱਥੇ ਕਿ ਉਹਨਾਂ ਦੇ ਵੱਲੋਂ ਬੇਕਰੀ ਦਾ ਟੂਰ ਕੀਤਾ ਗਿਆ। ਇੱਥੇ ਵੀ ਦੱਸ ਦਈਏ ਕਿ ਉਹਨਾਂ ਦੇ ਨਾਲ Brampton ਸੈਂਟਰ ਤੋਂ ਮੈਂਬਰ ਆਫ ਪਾਰਲੀਮੈਂਟ ਸ਼ਫਕਤ ਅਲੀ ਵੀ ਮੌਜੂਦ ਰਹੇ ਅਤੇ ਉਹਨਾਂ ਨੇ ਬੇਕਰੀ ਦਾ ਟੂਰ ਕੀਤਾ ਅਤੇ ਦੇਖਿਆ ਕਿ ਕਿਸ ਤਰ੍ਹਾਂ ਨਾਲ ਉੱਥੇ ਬ੍ਰੈਡ ਜਾਂ ਫਿਰ ਹੋਰ ਬੇਕਿੰਗ ਪ੍ਰੋਡਕਟਸ ਤਿਆਰ ਕੀਤੇ ਜਾਂਦੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਮਲ ਖਹਿਰਾ ਜੀ ਅਤੇ ਸ਼ਫਕਤ ਅਲੀ ਜੀ ਨੇ ਦੱਸਿਆ ਕਿ ਇਹ ਬੇਕਰੀ ਦੇ ਓਨਰ 2016 ਦੇ ਵਿੱਚ Canada ਆਏ ਸਨ ਅਤੇ 2018 ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਕਿਹਾ ਕਿ ਲਿਬਰਲ ਸਰਕਾਰ ਦੇ ਵੱਲੋਂ ਛੋਟੇ ਬਿਜ਼ਨੈਸਸ ਨੂੰ ਪ੍ਰਮੋਟ ਕਰਨ ਦੇ ਲਈ ਬਹੁਤ ਵਧੀਆ ਯਤਨ ਕੀਤੇ ਗਏ ਹਨ, ਜਿਸ ਸਦਕਾ ਅੱਜ ਇਹ ਮਿਸਾਲ ਤੁਹਾਡੇ ਸਾਹਮਣੇ ਖੜੀ ਹੋਈ ਹੈ ਕਿ ਇਹ ਬੇਕਰੀ ਅੱਜ ਇੰਨੇ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ ਕਿ ਇਹਨਾਂ ਦੀਆਂ ਪੂਰੇ Canada ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਕਈ ਫਰੈਂਚਾਈਜ਼ਸ ਹਨ। ਇਸ ਦੇ ਨਾਲ ਹੀ Brampton ਦੇ ਵਿੱਚ ਇੱਕ ਇਹ ਬੇਕਰੀ ਹੈ ਤੇ ਇਹਨਾਂ ਦੀ ਦੂਸਰੀ ਬ੍ਰਾਂਚ ਮਿਸੀਸਾਗਾ ਦੇ ਵਿੱਚ ਵੀ ਹੈ ਤੇ ਇਹਨਾਂ ਦੇ ਕੋਲ 22 ਤੋਂ ਵੱਧ EMPLOYEES Ontario ਦੇ ਵਿੱਚ ਕੰਮ ਕਰਦੇ ਹਨ। ਦੱਸ ਦਈਏ ਕਿ MP Kamal Khaira ਜੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ 2024 ਦੇ ਅਖੀਰ ਵਿੱਚ ਦਸੰਬਰ ਮਹੀਨੇ ਦੇ ਵਿੱਚ ਛੋਟੇ ਬਿਜ਼ਨੈਸਸ ਨੂੰ ਹੋਰ ਪ੍ਰਮੋਟ ਕਰਨ ਦੇ ਲਈ ਲਿਬਰਲ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੀਆਂ ਹੋਰ ਸਕੀਮਾਂ ਦਾ ਵੀ ਐਲਾਨ ਕੀਤਾ ਜਾਣ ਵਾਲਾ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਸਮਾਲ ਬਿਜ਼ਨਸ ਹਨ, ਉਹਨਾਂ ਨੂੰ ਹੋਰ ਫਾਇਦਾ ਹੋਵੇ ਤੇ Canada ਦੀ ਇਕਨੋਮੀ ਦੇ ਵਿੱਚ ਹੋਰ ਵਾਧਾ ਹੋਵੇ, ਇਸ ਕਾਰਨ ਉਹਨਾਂ ਦੇ ਵੱਲੋਂ ਅਜਿਹੇ ਯਤਨ ਕੀਤੇ ਜਾਂਦੇ ਹਨ।
ਜੀ ਬਿਲਕੁਲ, ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰੂੰਗੀ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਅੱਜ ਇਹ ਜਿਹੜੀ ਕਿ ਇੱਕ ਬਹੁਤ ਹੀ ਵਧੀਆ ਸਕਸੈਸ ਸਟੋਰੀ ਹੈਗੀ ਆ Brampton ਦੇ ਅੰਦਰ, which is Grey Matlock Bakeries, ਜਿਹੜੀ ਕਿ ਤੁਹਾਨੂੰ ਇੱਥੇ ਦੇਖ ਕੇ ਲੱਗਦਾ ਹੈ ਨਾ ਬਹੁਤ ਛੋਟੀ ਹੈਗੀ ਆ, but is actually all over Canada that they have expanded, ਕਿ ਜਿਹੜੀ ਬ੍ਰੈਡ ਇੱਥੇ ਮਿਲਦੀ ਹੈਗੀ ਆ, from Freshco to, they mentioned Loblaws and others, but this really is about supporting small businesses. ਬਹੁਤ ਹੀ ਵਧੀਆ ਸਟੋਰੀ ਹੈਗੀ ਆ ਜੀ ਇਹਨਾਂ ਦੇ ਓਨਰ ਦੀ, Vali, who came here in 2016. He started his business when it comes to making bread in 2018, started right here in this community, and now he had expanded businesses are all across this country and in the mainstream in the mainstream market as well. ਤੇ ਸਾਨੂੰ ਪਤਾ ਜਿਹੜੇ ਆਪਣੇ ਸਮਾਲ ਬਿਜ਼ਨੈਸਸ ਹੈਗੇ ਆ, ਕਿੰਨਾ ਜ਼ਰੂਰੀ ਹੈਗਾ ਉਹਨਾਂ ਨੂੰ ਸਪੋਰਟ ਕਰਨ ਦਾ। ਮੈਨੂੰ ਯਾਦ ਹੈਗਾ ਇਨ 2015 ਜਦ ਸਾਡੀ ਸਰਕਾਰ ਪਹਿਲੀ ਵਾਰ ਬਣੀ ਸੀਗੀ, one of the very first things that we did was actually lower the small business taxes from 11% to 9%, ਜਿਹੜੇ ਕਿ G7 ਦੇ ਅੰਦਰ ਸਭ ਤੋਂ ਘੱਟ ਜਿਹੜੇ ਸਮਾਲ ਬਿਜ਼ਨੈਸਸ ਦੇ ਟੈਕਸ ਰੇਟ ਹੈਗੇ ਆ, Canada ਦੇ ਅੰਦਰ ਹੈਗੇ ਆ। ਕਿਉਂਕਿ ਆਪਾਂ ਪਤਾ ਹੈਗਾ ਇਹ ਸਮਾਲ ਬਿਜ਼ਨੈਸਸ ਦੀ ਸਟੋਰੀ ਆਪਣੀ ਇਕਨੋਮੀ ਦੀ ਬੈਕਬੋਨ ਹੈਗੇ ਨੇ, because it's not just good for our communities, it actually helps create many jobs that we are seeing. ਇੱਥੇ 20 ਤਾਂ ਇਹਨਾਂ ਨੇ ਇੱਥੇ ਹੀ ਪੀਲ ਦੇ ਅੰਦਰ ਹੀ jobs create ਕੀਤੀਆਂ ਨੇ, but if you look at the indirect jobs, it's close to 70 jobs that he has created by starting this business. So ਆਪਾਂ ਪਤਾ ਕਿ ਕਿੰਨਾ ਜ਼ਰੂਰੀ ਹੈਗਾ ਆ to start and support small businesses in this community. And Brampton Centre, ਮੈਂ ਆਪਣੇ ਭਰਾ ਸ਼ਫਕਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ because we know Brampton Centre is a hub for small businesses in our community of Brampton, and he has always been a champion to make sure ਕਿ ਆਪਾਂ small businesses ਨੂੰ ਹੋਰ ਕਿਵੇਂ support ਕਰ ਸਕਦੇ ਹੈਗੇ ਆ, to make sure we're supporting communities where they are.
Brampton centre ਤੋਂ ਮੈਂਬਰ ਆਫ ਪਾਰਲੀਮੈਂਟ ਸ਼ਫਕਤ ਅਲੀ ਜੀ ਵੀ ਮੌਜੂਦ ਸਨ ਤੇ ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਬੇਕਰੀ ਦੇ ਓਨਰ ਨੂੰ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਇਹਨਾਂ ਦੀ ਬਹੁਤ ਮਿਹਨਤ ਲੱਗੀ ਹੈ ਤੇ ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਇਹ ਇੰਨੀ ਵਧੀਆ ਬੇਕਰੀ ਚਲਾ ਰਹੇ ਹਨ ਤੇ ਇਹਨਾਂ ਦੀਆਂ ਪੂਰੇ Canada ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਫਰੈਂਚਾਈਜ਼ਸ ਹਨ। 2018 ਦੇ ਵਿੱਚ ਬੇਕਰੀ ਦੀ ਸ਼ੁਰੂਆਤ ਕਰਨ ਤੋਂ ਬਾਅਦ ਕੋਵਿਡ ਦਾ ਸਮਾਂ ਬਹੁਤ ਭਿਆਨਕ ਸਮਾਂ ਸੀ, ਪਰ ਉਸ ਦੌਰਾਨ ਵੀ ਇਹਨਾਂ ਦੇ ਵੱਲੋਂ ਸਖਤ ਮਿਹਨਤ ਕੀਤੀ ਗਈ ਅਤੇ ਅੱਜ ਇਹਨਾਂ ਦੇ ਕੋਲ ਇੰਨੇ EMPLOYEES ਕੰਮ ਕਰ ਰਹੇ ਹਨ ਤੇ ਇਹਨਾਂ ਸਦਕਾ ਇੱਥੇ ਦੇ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਲਿਬਰਲ ਸਰਕਾਰ ਦੇ ਵੱਲੋਂ ਜੋ ਯਤਨ ਕੀਤੇ ਜਾ ਰਹੇ ਹਨ, ਉਹ ਬਹੁਤ ਚੰਗੇ ਹਨ ਤੇ ਉਹਨਾਂ ਦਾ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ।
2018 ਦੇ ਵਿੱਚ ਇਹ ਬਿਜ਼ਨਸ ਸ਼ੁਰੂ ਕੀਤਾ। ਹੁਣ ਇਹਨਾਂ ਕੋਲ ਆਪਣੀ ਇਹ ਦੋ ਲੋਕੇਸ਼ਨਾਂ ਨੇ, ਇੱਕ Brampton ਦੇ ਵਿੱਚ ਹੈ ਕੈਨੇਡੀ ਦੇ ਉੱਤੇ, ਇੱਕ ਮਿਸੀਸਾਗਾ 'ਚ ਹੈ ਔਰ 22 ਪਲੱਸ EMPLOYEES ਨੇ ਔਰ ਇਹ ਤਕਰੀਬਨ ਇਹਨਾਂ ਦੀ ਫਰੈਂਚਾਈਜ਼ ਪੰਜ ਛੇ ਪ੍ਰੋਵਿੰਸਸ ਦੇ ਵਿੱਚ ਹੈ ਨੇ। ਇਹਨਾਂ ਨੇ ਕੋਵਿਡ ਵੀ ਭੁਗਤਿਆ, ਇਹਨਾਂ ਨੇ ਉਹ ਡਿਫੀਕਲਟੀਆਂ ਵੀ ਦੇਖੀਆਂ ਜਿਹੜੇ ਆਪਾਂ ਨਿਊ ਕਮਰ ਦੇਖਨੇ ਆ, ਉਹ ਚੈਲੰਜਸ ਵੀ ਦੇਖੇ ਆ, ਪਰ ਇਹਨਾਂ ਨੇ ਬਿਜ਼ਨਸ ਗਰੋ ਕੀਤਾ।
That's right.
ਇਹ ਹੁਣ ਮੇਨ ਜਿਹੜੇ ਫਰੈਸ਼ਕੋ 'ਚ ਵੀ ਜਾ ਰਹੇ ਆ, ਨੋ ਫਰਿਲ ਦੇ ਵਿੱਚ ਵੀ ਇਹਨਾਂ ਦੀ ਪ੍ਰੋਡਕਟ ਮਿਲ ਰਹੀ ਹੈ। This is a success story. ਆਪਾਂ ਨੂੰ ਦੇਖਣ ਦੀ ਲੋੜ ਹੈ। ਪੋਜ਼ਿਟਿਵਿਟੀ ਹੈ ਕਿ ਇਦਾਂ ਦੀਆਂ ਸਟੋਰੀਆਂ ਨੂੰ ਆਪਾਂ ਨੂੰ ਦੇਖਣ ਦੀ ਲੋੜ ਹੈ ਕਿ ਔਰ ਸਾਡੀ ਗਵਰਨਮੈਂਟ ਭਾਵੇਂ ਕੋਵਿਡ ਸੀ, ਭਾਵੇਂ ਹੁਣ ਹੈ, Canada ਕਾਰਬਨ ਰੀਬੇਟ ਬਿਜ਼ਨੈਸਸ ਦੇ ਵਾਸਤੇ, ਉਹ it's an amazing initiative. ਉਹ 600,000 ਬਿਜ਼ਨਸ ਇਹ ਬੈਨੀਫਿਟ ਲੈਣਗੇ। ਔਰ ਜਿਹੜਾ ਚਾਈਲਡ ਟੈਕਸ ਬੈਨੀਫਿਟ ਹੈ ਔਰ Canada ਰੀਬੇਟ, ਕਾਰਬਨ ਰੀਬੇਟ ਹੈ। ਹੁਣ ਫਾਰ ਐਗਜ਼ਾਮਪਲ ਇੱਕ ਬੰਦੇ ਕੋਲ ਕਾਰ ਵੀ ਹੈ ਨਹੀਂ, ਉਹ ਰਹਿੰਦੇ ਵੀ ਉਹਦੇ 'ਚ ਨੇ, ਅਪਾਰਟਮੈਂਟ ਦੇ ਵਿੱਚ ਨੇ, ਉਹ ਕੋਈ ਕਾਰਬਨ ਟੈਕਸ ਪੇ ਨਹੀਂ ਕਰਦੇ।
ਪਰ ਉਹਨਾਂ ਨੂੰ ਸਾਲ ਦਾ ਮਤਲਬ 1000 1200 ਡਾਲਰ ਗਵਰਨਮੈਂਟ ਵਾਪਸ ਦੇ ਰਹੀ ਹੈ। This is the way government is helping every Canadian. ਜਦੋਂ ਅਸੀਂ ਕਹਿੰਦੇ ਆ ਕਿ more money is going to pocket of Canadians, this is the way of helping Canadian ਕਿ ਜਿਹੜੇ ਵੈਲਥੀਐਸਟ ਹੈ, ਜਿਹੜੇ ਪੋਲਿਊਟ ਕਰਦੇ ਨੇ ਆਪਣੇ ਐਨਵਾਇਰਮੈਂਟ ਨੂੰ, ਉਹਨਾਂ ਦੇ ਉੱਤੇ ਅਸੀਂ ਟੈਕਸ ਲਾਇਆ ਤੇ ਬੈਨੀਫਿਟ ਜਿਹੜਾ ਬਾਕੀ 8 ਆਊਟ ਆਫ 10 ਕੈਨੇਡੀਅਨਸ ਨੂੰ ਉਹਦਾ ਮਿਲ ਰਿਹਾ ਹੈ। ਔਰ ਇਹੀ ਦੇਖੋ ਕਿ ਜਿਹੜੇ ਸਮਾਲ ਔਰ ਮੀਡੀਅਮ ਸਾਈਜ਼ ਬਿਜ਼ਨੈਸਸ ਨੇ, ਉਹਨਾਂ ਨੂੰ Canada ਕਾਰਬਨ ਰੀਬੇਟ ਦਾ ਬੈਨੀਫਿਟ ਮਿਲਣਾ ਹੈ।
MP Kamal Khaira ਅਤੇ MP ਸ਼ਫਕਤ ਅਲੀ ਵੱਲੋਂ Brampton ਦੇ ਵਿੱਚ ਗ੍ਰੇ ਮੈਟਲੌਕ ਬੇਕਰੀ ਦਾ ਟੂਰ ਕੀਤਾ ਗਿਆ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੀ ਖਾਸ ਰਿਪੋਰਟ Hamdard TV ਦੇ ਲਈ।